ਜਿਹੜੇ ਸਾਡੇ ਚਹੀ ਸਾਹਮਣੇ ਸਾਡੀ ਜਿਹੜੇ 3 ਮੈਂਬਰਸ ਨੇ ਕੌਲ ਪੋਜੀਸ਼ਨ ਤੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲੱਗੇ ਖਲੋ ਗਏ ਕਹਿੰਦੇ ਚਾਰ ਫੁੱਟ ਦੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਤੋਂ ਬਾਅਦ ਤੁਸੀਂ ਥੋੜਾ ਮੈਨੂਅਲ ਕੰਮ ਕਰੋ ਸੋ ਅਸੀਂ ਇਹਨਾਂ ਦੀ ਸਾਡੀ ਕਾਲਪੇਸ਼ਨ ਦੀ ਸੁਪਰਵੀਜ਼ਨ ਵਿੱਚ ਸੜਕਾਂ ਕੱਪ ਚੱਲ ਰਹੀਆਂ ਜੀ ਇਹਨਾਂ ਦਾ ਕੀ ਹੋਇਆ ਜੀ ਇਹਨਾਂ ਦਾ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੇਮੇਜ ਹੋ ਗਈ ਓਏ ਇਹ ਕੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ レスキュー ટીમ ਦਾ ਇੱਕ ਬੰਦਾ ਸੀ ਕਿ 6 ਮੈਨ ਲੋ ਤੇ ਸੈਪੜੀ ਹੁੰਦੀ ਆ ਦੋ ਵਾਲ ਦੇ ਲਾਕੇ ਤੇ ਦੇਖੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈ ਗਾਜੀ ਬੜੀ ਮੁਸ਼ਕਲ ਇਨਾਂ ਨੇ ਕਰ ਕਰਾ ਕੇ ਅੱਤੇ ਪੋਣੇ ਦੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਇਹ ਇਹਨਾਂ ਨੇ ਕੀਤਾ ਜੀ ਪਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਜਿਹੜਾ ਸਿਵਲ ਦਾ ਕੰਮ ਚੱਲ ਰਿਹਾ ਸੀ ਉਹ ਕੋਲ ਗਿਆ ਗਿਆ ਉਹ ਜਿਹੜੀ ਤੇ ਗੈਸ ਲੀਕ ਹੋਈ ਹੈ ਕੀ ਕਹੋਗੇ ਪਤਾ ਤਾਂ ਰਹਿਤਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਕੋਜਦਾਨਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਪਿਪਲੀ ਸਾਹਿਬ ਕੋਤਵਾਰਾ ਤੋਂ ਹੋਰ ਸਿਮੇਟਰੀ ਬਾਜ਼ਾਰ ਸਾਡਾ ਮਹਾਬੀਰ ਗਲੀ ਕਪੂਦਾ ਵਾਲੀ ਗਲੀ ਔਰ ਸਾਡੀ ਕਮਰ ਵਾਲੀ ਗਲੀ ਇਸ ਜਿੰਨਾ ਸਮੁੱਚਾ ਇਲਾਕਾ ਹੈਗਾ ਜੀ ਇਹਦੇ ਵਿੱਚ ਸੀਬ ਦੇ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਂਦੀ ਉਹ ਲਾਈਨ ਡੈਡ ਹੋ ਚੁੱਕੀ ਹੈ ਜੀ ਉਹ ਉਹ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਡ ਲੈਵਾ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾ ਡਿਪਾਰਟਮੈਂਟ ਦੇ ਸੱਤਨ ਤੰਬੇਦੀ ਜੀ ਨੇ ਹੈਂਡ ਆਊਟ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਆ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਆ ਜਿਹੜੀ ਸਾਡੀ ਸੀਵਰੇਜ ਦੀ ਹੋਦੀ ਚੋਂ ਨਿਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਬਨੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪ ਸੱਤ ਦਿਨ ਤੋਂ ਕਹਿ ਰਹੇ ਸੱਤ ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਐਂਡ ਦਾ ਐਂਡ ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਅੰਦਰ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਆ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਂਦਿਆਂ ਦੀ ਟੀਮ ਹੈ ਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕਾਪਰੇਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋਗੇ ਕਹਿੰਦੇ ਚਾਰ ਗੋਟ ਦੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਤੋਂ ਬਾਅਦ ਤੁਸੀਂ ਥੋੜਾ ਮੈਨੂਅਲ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਪਰੇਸ਼ਨ ਦੀ ਸੁਪਰਵਾਈਜ਼ਨ ਦੇ ਨਾਲ ਸਾਡਾ ਕੰਮ ਚੱਲ ਰਿਹਾ ਜੀ ਇਨਾਂ ਦਾ ਕੀ ਹੋਇਆ ਜੀ ਇਨਾਂ ਦਾ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਓਏ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕੋਈ ਮਿਸੈਪੜੀ ਗਈ ਹੁੰਦੀ ਆ ਤੋ ਉਹ ਵਾਲ ਦੇ ਲਾ ਕੇ ਤਵੇ ਜੀ ਜਦ ਕਿ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਫੰਡਰ ਇਹਨਾਂ ਨੇ ਭੱਤੀ ਦਿੱਤੇ ਆ ਬਦਮਾਸ਼ ਲਾਈਨ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਉਂਦਾ ਨਹੀਂ ਆ ਉਹਨਾਂ ਨੂੰ ਇੱਕੇ ਕੰਮ ਆਉਂਦਾ ਹੈ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈ ਗਾਜੀ ਬੜੀ ਮੁਸ਼ਕਲ ਇਹਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਦੇ ਸਾਡੀ 4 ਫੁੱਟ ਦੇ ਉੱਤੇ ਇਹ ਕੀਆ ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟੰਡਾ ਤੋਂ ਚੱਲਦੀ ਆ ਮੇਥੋਂ ਨਹੀਂ ਬੰਦ ਹੋਣੀ ਪਟੰਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆ ਆਪਾਂ ਸ਼ਹਿਰ ਵਿੱਚ ਇਹਦਾ ਕੰਮ ਹੋਣੀ ਦੇ ਕਾਹਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਜਿਹੜੀ ਡੇੜੀ ਮਾਰਕੀਟ ਪਿਆ ਉਹਨੇ ਜਿਹੜੀਆਂ ਖਾਨਦਾਨ ਦੀ ਦੁਕਾਨਾਂ ਨੇ ਕੋਈ ਵੱਡਾ ਆਫਸਰ ਵੀ ਹੋ ਸਕਦਾ ਸੀ ਭਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਗਿਰਬਾਹ ਆਈ ਆ ਇਹਦੇ ਪਿਪਲੀ ਸਾਹਿਬ ਕੋਤਵਾਲਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਗਿਰਬਾਹ ਹੋਈ ਹੈ ਕਿ ਕੋਈ ਮਿਸੇਪਣੀ ਨਹੀਂ ਹੋਈ ਨਹੀਂ ਤੇ ਇਨਾਂ ਵੱਲ ਕੋਈ ਘਾਟ ਨਹੀਂ ਸੀ ਇਹ ਅੱਜ ਇੱਥੇ ਬਲਾਸਟ ਹੋਣਾ ਸੀ ਜੋ ਸਿਸਟਮ ਹੈਗਾ ਸੀ ਤੇ ਆਂਦਾ ਇਨਾਂ ਨੂੰ ਕੁਛ ਹੈਗਾ ਨਹੀਂ ਕਿਸੇ ਨੂੰ ਫਿਰ ਸਭ ਤੋਂ ਵੱਡੀ ਗੱਲ ਇਨਾਂ ਕੋਈ ਡਿਜ਼ਾਈਨ ਚਾੜਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈਨ ਚਾਦੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈਨ ਚਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ ਕਿ 8 ਫੁੱਟ 9 ਫੁੱਟ ਲੰਬਾ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਥੇ ਨੇ 2 ਫੁੱਟ ਦੇ ਜਾ 2 ਇੱਕ ਜਗ੍ਹਾ ਤੋਂ 3-3 ਗੈਸ ਲਾਈ ਚਾਦੀਆਂ ਨੇ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੁਝ ਇਹ ਤਾਂ ਫੋਕੇ ਤੇ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸੱਤਨ ਅਤਰਵੇਦੀ ਜਿਲ੍ਹਾ ਮੇਰੇ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਹੁਣ ਗੈਸ ਲਈ ਕੋਈ ਨਹੀਂ 1 ਘੰਟਾ ਡੇਢ ਘੰਟਾ ਉਹ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਏ ਕਿੰਦੇ ਜਿੱਤੇ ਪੋਣੇ ਘੰਟੇ ਅੱਗੇ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਇਹਨਾਂ ਦਾ ਜਵਾਬ ਹੈ ਜੀ ਫਾਇਦਕ ਕੋਈ ਇੱਥੇ ਪਹੁੰਚਿਆ ਟੀਮ ਬਿਲਕੁਲ ਨਹੀਂ ਕੋਈ ਨਹੀਂ ਪਹੁੰਚਿਆ ਜੀ ਟਾਈਮ ਕੋਨੇ ਗਿਆ ਦਾ ਉਹ ਚੱਲਿਆ ਜੀ ਹਲੇ ਤਾਂ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਇਹਨਾਂ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਤੁਸੀਂ ਟਾਈਮ ਦੇਖ ਲਓ ਜੀ ਹਲੇ ਤਾਂ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਾਇ ਲੀਕ ਚੱਲਦਾ ਹੈ ਜੀ ਜਿਹੜੀ 2 ਫੁੱਟ ਦੇ ਇਹਨਾਂ ਦੀ ਸਵਾ 2 ਫੁੱਟ ਦੇ ਜਿਹੜੀ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਸਾਡੀ ਚਾਲ ਖੁੱਟਦੇ ਆ ਉਹਦਾ ਇਹਨਾਂ ਕੋਈ ਸਵਿਚੀ ਨਹੀਂ ਹੈ ਉਹ ਬੇਨਸ ਸਵਿਚ ਤੋਂ ਹੀ ਚੱਲਦੀ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਲਗਦਾ ਨਹੀਂ ਕਿ ਜਿਹੜੇ ਸੀਵਰੇਜ ਦੇ ਕੰਮ ਹੋਣ ਵਾਲੇ ਆ ਜਿਵੇਂ ਪਿਪਲੀ ਸਾਹਿਬਪੁਰ ਦੁਆਰਾ ਹੈ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਇੱਥੇ ਨੇ ਉੱਥੇ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਉਚਾਰਿਆ ਆ ਕਿਾ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਏਗਾ ਜੋ ਕੋਈ ਹੱਲ ਵੀ ਨਿਕਲੇਗਾ ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਂਦਾ ਮੰਗੇ ਜੀ ਖਾਲੀ ਗਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ ਸੀਵਰੇਜ ਜਦੋਂ ਸਾਡੇ ਮੈਂ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ ਉਹ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ ਪੀਣ ਵਾਲੇ ਪਾਣੀ ਬਿਨਾਂ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ ਔਰ ਅ ਸਾਡੇ ਕੋਲ ਇਹ ਸਾਡੇ ਕੋਲ ਲਾਕਾ ਅੱਜ ਕੋਈ 20-22 ਸਾਲ ਬਾਅਦ ਆਇਆ ਜੀ ਔਰ ਇਹਨਾਂ ਨੇ ਜਦੋਂ ਸੀ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਕਿ ਸਾਡਾ ਸੀਵੇਰੇ ਚ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਸੀਂ ਆਪਣਾ ਉਹ ਲਾਕਾ ਕੰਮ ਕਰਦੇ ਆ ਜੀ ਪਰ ਜੋ ਇਹ ਗੈਸ ਪਾਈਪ ਲਾਈਨ ਦੀ ਜੋ ਗੁਜਰਾਤ ਦੀ ਇਹ ਹੁੰਦਾ ਕਦਾ ਆਪਣਾ ਸਿਸਟਮ ਹੈ ਜੀ ਇਹਦੇ ਇਹਦੇ ਤੋਂ ਅੱਜ ਕੰਮ ਕੋਈ ਹੋਏਗਾ ਹੀ ਨਹੀਂ ਜੀ ਸਾਡੇ ਸਾਡੇ ਜਿੰਨੇ ਡਵੈਲਪਮੈਂਟ ਦਾ ਕੰਮ ਹੋਣਗੇ ਨਹੀਂ ਇਹ ਤੋਂ ਰੁਕੇ ਜਾਣਗੇ ਜਿੱਦਾਂ ਤਾਂ ਕਿਆ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਖੇਚ ਨੀ ਇਹਦੇ ਵਿੱਚ ਜਿਹੜੇ ਸਾਡੇ ਕੋਆਰਡੀਨੇਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਸੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੌਲੇਜ ਤੋਂ ਬਾਹਰ ਨਿਕਲਦਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਲਈ ਦੱਸਦਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਹੈ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਛਿੱਨਾ ਡਿਪਾਰਟਮੈਂਟ ਉਹਦੀ ਨੌਲੇਜ ਤੋਂ ਲੈਂਦਾ ਜੀ ਇਹ ਹੁਣ ਗੁਜਰਾਤ ਕੈਸ ਤੇ ਕੀ ਜਿੱਤਾ ਇਹ ਤੋਂ ਉਹੀ ਦੱਸ ਬਣਗੇ ਜੀ ਜੋ ਸਾਡੀ ਨੌਲੇਜ ਅਕੋਰਡਿੰਗਲੀ ਇਹਨਾਂ ਵੱਲ ਕੋਈ ਐਕਸ਼ਨ ਨਹੀਂ ਲੈ ਗਿਆ ਸ਼ੁਕਰੀਆ